ਮੈਂ ਕਿਹਾ ਕੋਈ ਵੀ ਔਰਤ ਛੇਤੀ ਕੀਤੇ ਬੋਲਣਾ ਨਹੀਂ ਚਾਹੁੰਦੀ ਹੁੰਦੀ, ਖਾਸ ਕਰਕੇ ਵਿਧਵਾ ਔਰਤ ਅੱਕ ਸੱਤ ਕੇ ਬੋਲਦੀ ਆ। ਰੰਡ ਕੋਈ ਪੈਸਿਆਂ ਨਾਲ ਮਿਲਣ ਵਾਲੀ ਚੀਜ਼ ਨਹੀਂ, ਖਰੀਦਦਾਰੀ ਦੀ ਚੀਜ਼ ਨਹੀਂ, ਕੋਈ ਦੁਕਾਨਾਂ ਤੋਂ ਨਹੀਂ ਮਿਲਦੀ ਕਿ ਕੋਈ ਖਰੀਦ ਕੇ ਤੁਰੀ ਜਾਂਦੀ ਔਰਤ ਲੈ ਆਉਂਦੀ ਆ। ਇਹ ਪ੍ਰਮਾਤਮਾ ਦੇ ਵੱਸ ਦੀਆਂ ਗੱਲਾਂ ਐ, ਰੱਬ ਰੰਡ ਪੱਲੇ ਪਾਉਂਦਾ। ਤੇ ਰੰਡੀ ਔਰਤ ਨੂੰ ਬਹੁਤ ਸਾਰੇ ਬੰਧਨਾਂ ਦੇ ਵਿੱਚ ਬੰਨ੍ਹਿਆ ਜਾਂਦਾ। ਜਦੋਂ ਉਹਦਾ ਪਤੀ ਮਰਦਾ ਨਾ ਤੇ ਉਹਨੂੰ ਦੂਜੇ ਮਰਦ ਦੇ ਲੜ ਲਾਉਣ ਦੀ ਗੱਲ ਕੀਤੀ ਜਾਂਦੀ ਹੈ। ਕਈਆਂ ਔਰਤਾਂ ਦੇ ਪਤੀ ਮਰੇ ਨੂੰ ਤਾਂ ਹਜੇ ਭੋਗ ਵੀ ਨਹੀਂ ਪੈਂਦਾ, ਜਦੋਂ ਪਹਿਲਾਂ ਸਲਾਹਾਂ ਹੋਣ ਲੱਗ ਜਾਂਦੀਆਂ। ਜਿਹੜੀ ਅਣਖ ਇੱਜ਼ਤ ਵਾਲਿਆਂ ਦੀ ਧੀ ਹੁੰਦੀ ਹੈ ਨਾ, ਉਹ ਕਦੀ ਆਪਦੀ ਚੁੰਨੀ ਦਾ ਲੜ ਵੀ ਕਿਸੇ ਪਰਾਏ ਮਰਦ ਨਾਲ ਨਹੀਂ ਲੱਗਣ ਦਿੰਦੀ ਤੇ ਬਾਅਦ ਚ ਉਹਨੂੰ ਕਿਸੇ ਦੇ ਲੜ ਲਾਉਣ ਦੀ ਗੱਲ ਕੀਤੀ ਜਾਂਦੀ। ਉਦੋਂ ਉਸ ਔਰਤ ਨੂੰ ਪੁੱਛ ਕੇ ਦੇਖਿਆ ਕਰੋ, ਖਾਸ ਕਰਕੇ ਜਦੋਂ ਇੱਕ ਬੱਚੇ ਦੀ ਮਾਂ ਹੁੰਦੀ ਆ, ਉਹਨੂੰ ਪਤਾ ਹੁੰਦਾ ਕਿ ਮੇਰੇ ਬੱਚੇ ਨੂੰ ਪਿਓ ਦਾ ਪਿਆਰ ਨਹੀਂ ਮਿਲਣਾ, ਚਾਹੇ ਉਹ ਚਾਚਾ ਹੋਵੇ ਚਾਹੇ ਤਾਇਆ ਹੋਵੇ, ਪਿਓ ਦੀ ਥਾਂ ਕੋਈ ਨਹੀਂ ਲੈ ਸਕਦਾ, ਪਿਓ ਦੀ ਥਾਂ ਖੜਨਾ ਬਹੁਤ ਮੁਸ਼ਕਲ ਆ। ਤੇ ਜਦੋਂ ਮਾਂ ਮਰ ਜੇ ਉਦੋਂ ਵੀ ਬੱਚਿਆਂ ਦਾ ਬਹੁਤ ਔਖਾ ਹੋ ਜਾਂਦਾ ਤੇ ਜਦੋਂ ਪਿਓ ਮਰਦਾ ਉਦੋਂ ਵੀ। ਤੇ ਉਸ ਔਰਤ ਨੂੰ ਪੁੱਛ ਕੇ ਵੇਖਿਆ ਕਰੋ ਵੀ ਉਦੋਂ ਉਹਦੇ ਦਿਲ ਤੇ ਕੀ ਬੀਤਦੀ ਆ। ਕਦੇ ਵੀ ਕਿਸੇ ਵਿਧਵਾ ਔਰਤ ਨੂੰ ਕਦੇ ਵੀ ਮਰਦ ਦਾ ਮਿਹਣਾ ਨਾ ਮਾਰਿਆ ਕਰੋ ਵੀ ਤੂੰ ਤਾਂ ਬੰਦਾ ਖਾ ਗਈ, ਤੂੰ ਤਾਂ ਬੰਦਾ ਪੀ ਗਈ, ਤੂੰ ਤਾਂ ਬੰਦਾ ਲੁੱਟ ਗਈ, ਤੂੰ ਤਾਂ ਐਂ ਕਰ ਗਈ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਕਿ ਮੇਰਾ ਬੰਦਾ ਜੱਗ ਤੋਂ ਜਾਵੇ ਤੇ ਮੇਰੇ ਜਿਹੜੇ ਸ਼ੌਂਕ ਆ ਉਹ ਮਰ ਜਾਣ ਤੇ ਮੈਂ ਲੋਕਾਂ ਦੀਆਂ ਗੱਲਾਂ ਜੋਗੀ ਰਹਿ ਜਾਂ। ਜਦੋਂ ਇੱਕ ਔਰਤ ਦਾ ਬੰਦਾ ਮਰਦਾ, ਉਹ ਕੱਲਾ ਪਕਾਉਣਾ ਜਾਣਦੀ ਹੁੰਦੀ ਹੈ ਤੇ ਬਾਅਦ ਚੋਂ ਕਮਾਉਣਾ ਵੀ ਜਾਣ ਲੈਂਦੀ ਹੈ, ਕਿਉਂਕਿ ਉਹਦੀ ਮਜਬੂਰੀ ਬਣ ਜਾਂਦੀ ਹੈ। ਤੇ ਫਿਰ ਲੋਕ ਕੀ ਕਰਦੇ ਆ, ਲੋਕ ਲੱਗ ਜਾਂਦੇ ਗੱਲਾਂ ਕਰਨ। ਜੇ ਉਹ ਕਿਸੇ ਨਾਲ ਬਹਿ ਕੇ ਉੱਠ ਗਈ ਉਹਦੇ ਨਾਲ ਵੀ ਮਾੜੀ, ਜੇ ਕਿਸੇ ਨਾਲ ਬਹਿ ਕੇ ਆ ਗਈ ਉਹਦੇ ਨਾਲ ਵੀ ਮਾੜੀ। ਜਿਹਦੇ ਨਾਲ ਘਰੇ ਜਾ ਕੇ ਕੰਮ ਕਰਦੀ ਹੈ ਜਾਂ ਕਿਤੇ ਉੱਥੇ ਪਸਾਰੀ ਦੇ ਕੰਮ ਕਰਦੀ ਹੈ, ਜਿਵੇਂ ਕਿ ਇੱਟਾਂ ਰੋੜਿਆਂ ਦਾ ਭੱਠੇ ਤੇ ਉੱਥੇ ਹੁੰਦਾ ਵਾ ਮਿਸਤਰੀ ਦਾ ਕੰਮ, ਇੱਟਾਂ ਫੜਾਉਂਦੀ ਆ, ਇੱਟਾਂ ਪੈੜਾਂ ਤੇ ਚੜ੍ਹ ਕੇ ਤਾਂ ਗਾਰਾ ਫੜਾਉਂਦੀ ਆ, ਉਹਨਾਂ ਨੂੰ ਸੀਮੈਂਟ ਫੜਾਉਂਦੀ ਆ, ਰਲਾਉਂਦੀ ਆ। ਉਹ ਆਪਦੇ ਬੱਚਿਆਂ ਮਾਰੀ ਇਹ ਕੰਮ ਕਰਦੀ ਆ, ਨਹੀਂ ਉਹ ਵਿਹਲੀ ਬਹਿ ਕੇ ਵੀ ਖਾ ਸਕਦੀ ਆ ਜੇ ਉਹਨੇ ਕਿਸੇ ਦੇ ਨਾਲ ਗਲਤੀ ਕਰਨੀ ਹੋਵੇ ਕੋਈ। ਤੇ ਕਈ ਲੋਕ ਹੁੰਦੇ ਆ ਚੱਕ ਕੇ ਮੂੰਹ ਐਵੇਂ ਬੰਦੇ ਨੂੰ ਚੱਕ ਕੇ ਕਦੀ ਕਿਹਦੀ ਝੋਲੀ ਪਾਤਾ, ਕਦੀ ਕਿਹਦੀ ਝੋਲੀ ਪਾਤਾ। ਇੰਨਾ ਆਸਾਨ ਨਹੀਂ ਹੁੰਦਾ ਕਿਸੇ ਨੂੰ ਆਪਦੀ ਇੱਜ਼ਤ ਸੌਂਪਣੀ ਤੇ ਐਵੇਂ ਕਿਸੇ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਬੰਦੇ ਨੂੰ। ਇਹ ਕੁਛ ਮੈਂ ਸਾਰਾ ਆਪਦੇ ਤਨ ਤੇ ਹੰਢਾਇਆ, ਮੇਰੇ ਨਾਲ ਬੀਤੀਆਂ ਹੋਈਆਂ ਐ, ਮੈਨੂੰ ਪਤਾ ਮੈਂ ਇੱਥੋਂ ਤੱਕ ਕਿਵੇਂ ਆਈ ਹਾਂ। ਹੁਣ ਮੇਰਾ ਪੁੱਤ ਗੱਭਰੂ ਹੋਇਆ ਤੇ ਹੁਣ ਮੇਰੀ ਗੈਲ ਸ਼ਾਂਤੀ ਚ ਆਈ ਆ ਜ਼ਿੰਦਗੀ। ਜਦੋਂ ਮੈਂ ਹੁਣ ਤਾਂ ਮੈਂ ਵੀਡੀਓ ਪਾਉਣੀ ਆ, ਅੱਗੇ ਮੈਂ ਵੀਡੀਓ ਨਹੀਂ ਸੀ ਪਾਉਂਦੀ, ਮੇਰੀ ਵੀਡੀਓ ਵੀ ਲੰਮੀ ਹੋ ਚੱਲੀ, ਵੀਡੀਓ ਨਹੀਂ ਸੀ ਪਾਉਂਦੀ ਹੁੰਦੀ। ਤੇ ਜਦੋਂ ਮੈਂ ਕਿਤੇ ਜਾਣਾ ਤੇ ਲੋਕਾਂ ਨੇ ਸੋਚਾਂ 'ਚ ਪੈ ਜਾਣਾ। ਅਫਸੋਸ ਦੀ ਗੱਲ ਤਾਂ ਹੈਗੀ ਆ ਤੇ ਹਾਸੇ ਦੀ ਵੀ ਆ ਵੀ ਚਲੋ ਸਾਡੀ ਖਾਤਰ ਲੋਕ ਸੋਚਦੇ ਆ, ਜਿਹੜੇ ਫ੍ਰੀ ਦੇ ਤਨਖਾਹੀਏ ਆਪਾਂ ਉਹਨਾਂ ਨੂੰ ਪੈਸੇ ਵੀ ਨਹੀਂ ਦਿੰਦੇ, ਉਹ ਫੇਰ ਵੀ ਆਪਣੀ ਖਾਤਰ ਸੋਚਣ ਲੱਗੇ ਹੋਏ ਆ। ਤੇ ਹੁਣ ਤਾਂ ਚੱਲ ਮੈਂ ਵੀਡੀਓ ਪਾ ਦੇਣੀ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਪੇਕਿਆਂ ਤੋਂ ਆਈ ਆ ਜਾਂ ਨਨਾਣ ਕੋਲੇ ਗਈ ਸੀ ਤੇ ਜਾਂ ਕਿਸੇ ਭੈਣ ਕੋਲੇ ਗਈ ਸੀ। ਤੇ ਜਦੋਂ ਮੈਂ ਵੀਡੀਓ ਨਹੀਂ ਸੀ ਪਾਉਂਦੀ ਹੁੰਦੀ, ਲੋਕਾਂ ਨੂੰ ਦੌਰੇ ਪੈਣ ਵਾਲੇ ਹੋ ਜਾਂਦੇ ਸੀ, ਲੋਕਾਂ ਨੇ ਐਂ ਸੋਚੀ ਜਾਣਾ ਕਿੱਥੇ ਗਈ ਆ, ਕਿੱਥੋਂ ਆਈ ਆ, ਕਿਉਂ ਜਵਾਕ ਵੀ ਨਿਆਣਾ ਸੀਗਾ। ਤੇ ਜਦੋਂ ਦਾ ਮੇਰਾ ਪੁੱਤ ਗੱਭਰੂ ਹੋਇਆ ਨਾ, ਮੈਂ ਤਾਂ ਕਹਿੰਦੀ ਹੇ ਸੱਚੇ ਪਾਤਸ਼ਾਹ ਸ਼ੁਕਰ ਆ ਤੇਰਾ, ਧੰਨਵਾਦ ਆ, ਮੇਰਾ ਪੁੱਤ ਗੱਭਰੂ ਹੋ ਗਿਆ। ਤੇ ਹੁਣ ਮੈਂ ਕਿਤੇ ਵੀ ਜਾਂਦੀ ਆ, ਆਪਦੇ ਮੁੰਡੇ ਨੂੰ ਛੁੱਟੀ ਕਰਾ ਲੈਂਦੀ ਆ ਤੇ ਛੁੱਟੀ ਕਰਾ ਕੇ ਲੈ ਜਾਂਦੀ। ਜੇ ਨਾ ਵੀ ਛੁੱਟੀ ਕਰਾ ਕੇ ਲੈ ਜਾਵਾਂ ਤੇ ਤਾਂ ਵੀ ਲੋਕਾਂ ਕੋਲੇ ਵੀਡੀਓ ਆ ਜਾਂਦੀਆਂ, ਮੈਂ ਵੀਡੀਓ ਬਣਾ ਲੈਂਦੀ ਹੁੰਦੀ ਆ, ਕਿਉਂਕਿ ਮੈਨੂੰ ਪਤਾ ਹੁੰਦਾ ਵੀ ਕਦੇ ਕਿਸੇ ਨੇ ਕੀ ਕਹਿਣਾ, ਕਦੇ ਕੀ ਕਹਿਣਾ। ਬਾਕੀ ਹੁਣ ਤਾਂ ਮੈਂ ਟੈਨਸ਼ਨ ਕਰਦ ਕੋਈ ਨਹੀਂ, ਪਹਿਲਾਂ ਚੱਲ ਵੀਡੀਓ ਪਾਉਣ ਤਾਂ ਉਹ ਤਾਂ ਮੇਰੀ ਮਰਜ਼ੀ ਆ, ਹੁਣ ਵੀਡੀਓ ਮੈਂ ਪਾਉਣੀ ਆ ਕਿਉਂਕਿ ਮੈਨੂੰ ਆਪਦੀ ਇਨਕਮ ਆਉਂਦੀ, ਮੈਨੂੰ ਐਂ ਹੁੰਦਾ ਵੀ ਕੋਈ ਨਵਾਂ ਭੈਣ ਭਰਾ ਵੀਡੀਓ ਚ ਆ ਜਾਊ ਤਾਂ ਨਾ ਮੇਰੇ ਭੈਣਾਂ ਭਰਾਵਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀਡੀਓ ਤੋਂ।
ਤਾਂ ਕਰਕੇ ਮੈਂ ਉਹਨਾਂ ਦੀਆਂ ਵੀਡੀਓ ਬਣਾ ਕੇ ਪਾ ਲੈਣੀ ਹੁੰਦੀ ਆ। ਤੇ ਨਹੀਂ ਲੋਕਾਂ ਨੇ ਬੜਾ ਸੋਚਣਾ ਵੀ ਕਿੱਥੇ ਗਈ ਸੀ, ਕਿੱਥੋਂ ਆਈ ਸੀ, ਕੀ ਗੱਲ ਸੀ, ਕੀ ਬਾਤ ਸੀ। ਤੇ ਹੁਣ ਚਲੋ ਲੋਕਾਂ
ਬਈ ਲੋਕਾਂ ਦੀ ਨਾ ਸੁਣਿਆ ਕਰੋ, ਆਪਦੀ ਜ਼ਿੰਦਗੀ ਨੂੰ ਖੁੱਲ ਕੇ ਜੀਆ ਕਰੋ, ਲੋਕਾਂ ਦੀ ਟੈਨਸ਼ਨ ਨਾ ਲਓ।
ਨੂੰ ਪਤਾ ਤਾਂ ਹੈਗਾ ਨਾ ਵੀ ਕਿੱਥੇ ਜਾਂਦੀ ਹੈ। ਜਦੋਂ ਭੈਣ ਤੂੰ ਪੇਕੀ ਗਈ ਸੀ, ਮੈਂ ਕਹਿੰਦੀ ਹਾਂ ਭੈਣ ਪੇਕੀ ਗਈ, ਹਾਂ ਅਸੀਂ ਤੇਰੀ ਵੀਡੀਓ ਵੇਖੀ ਸੀ। ਹੁਣ ਦਿਲ ਨੂੰ ਸਕੂਨ, ਹੁਣ ਚਲੋ ਮੁੰਡਾ ਵੀ ਗੱਭਰੂ ਹੋ ਗਿਆ ਤੇ ਆ ਵੀਡੀਓ ਵਾਲਾ ਵੀ ਕੰਮ ਚੱਲ ਪਿਆ, ਚੱਲ ਵੀਡੀਓ ਪਾ ਦੇਈਦੀ, ਲੋਕਾਂ ਨੂੰ ਪਤਾ ਲੱਗ ਜਾਂਦਾ ਕਿੱਥੇ ਗਈ ਕਿੱਥੇ। ਮੈਨੂੰ ਪਤਾ ਜਿੰਨੀ ਔਖੀ ਜ਼ਿੰਦਗੀ ਮੈਂ ਕੱਟੀ ਹੈ ਤੇ ਚਾਹੇ ਮੇਰੇ ਉਹ ਪਰਮਾਤਮਾ ਨੂੰ ਪਤਾ ਵਾ। ਮੈਂ ਕਹਿੰਦੀ ਆ ਰੰਡ ਤਾਂ ਕੋਈ 70 ਸਾਲ ਦੀ ਹੋਵੇ ਨਾ, ਉਹਦੇ ਪੱਲੇ ਵੀ ਨਾ ਰੱਬ ਪਾਵੇ। ਰੰਡ ਦਾ ਨਾਂ ਹੀ ਐਡਾ ਭੈੜਾ ਹੈ ਕਿ ਰੰਡ ਕਹਿੰਦਿਆਂ ਤੋਂ ਵੀ ਡਰ ਲੱਗਦਾ ਹੈ। ਤੇ ਮੈਨੂੰ ਹੁਣ ਕਈ ਕਹਿ ਦਿੰਦੀਆਂ, ਅੱਜ ਮੈਂ ਡਿਸਪੈਂਸਰੀ 'ਚ ਦਵਾਈ ਲੈਣ ਗਈ ਸੀ ਤੇ ਉਹਨਾਂ ਨੇ ਮੈਨੂੰ ਮੈਡਮ ਨੇ ਕਿਹਾ ਹੋ ਸਕਦਾ ਮੇਰੀ ਵੀਡੀਓ ਦੇਖੇ ਤੇ ਪਰ ਦੇਖਦੇ ਹੀ ਆ ਉਹ, ਤੇ ਮੈਨੂੰ ਕਹਿੰਦੀ ਤੂੰ ਵਧੀਆ ਬਣ ਕੇ ਵੀਡੀਓ ਬਣਾਇਆ ਕਰ, ਕਹਿੰਦੀ ਵੀ ਚੁੰਨੀ ਚੰਨੀ ਵਧੀਆ ਆਪਦੀ ਉੱਤੇ ਸੋਹਣੀ ਲੈ ਕੇ ਸਿਰ ਪੈਰ ਵਾਹ ਕੇ, ਕਹਿੰਦੀ ਰੁਲੀਆਂ ਕੁਲੀਆਂ ਜਿਹੀਆਂ ਨਾ ਵੀਡੀਓ ਪਾਇਆ ਕਰ। ਤਾਂ ਕਰਕੇ ਮੈਂ ਅੱਜ ਸੋਹਣੀਆਂ ਵੀਡੀਓ ਬਣਾਈਆਂ ਵਾ, ਵਧੀਆ ਵੀਡੀਓ ਪਾਈਆਂ। ਮੈਂ ਕਿਹਾ ਚੱਲ ਵਧੀਆ ਹੀ ਬਣਾਇਆ ਕਰਾਂਗੇ ਹੁਣ ਹਨਾ, ਭਲਾ 2 ਮਿੰਟ ਲੇਟ ਹੋ ਜੇ ਤੇ ਆਪਾਂ ਵੀਡੀਓ ਵਧੀਆ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਕਿਉਂਕਿ ਮੇਰੀ ਆਦਤ ਮੈਂ ਕਹਿੰਦੀ ਨਹੀਂ ਗੇੜੇ ਗੇੜੇ ਕਿੱਥੇ ਹਨਾ ਚੁੰਨੀ ਬਦਲਾਂ, ਕਿੱਥੇ ਸਿਰ ਵਾਹਾਂ, ਕਿੱਥੇ ਕੋਈ ਆਪਦਾ ਕੋਈ ਹਨਾ ਮਾੜਾ ਮੋਟਾ ਸਿਰ ਪੈਰ ਦਾ ਹੁੰਦਾ ਤੇ ਐਂ ਔਖਾ ਲੱਗਦਾ ਏ। ਤੇ ਪਰ ਜਿਹੜਾ ਰੰਡ ਹੁੰਦਾ ਇਹ ਮੁੱਲ ਦੀਆਂ ਚੀਜ਼ਾਂ ਨੀ ਗੀਆਂ। ਕਿਸੇ ਔਰਤ ਨੂੰ ਉਦੋਂ ਪੁੱਛ ਕੇ ਦੇਖਿਆ ਕਰੋ ਜਦੋਂ ਉਹਨੂੰ ਦੂਜੇ ਮਰਦ ਦੇ ਲੜ ਲਾਉਣ ਦੀ ਗੱਲ ਕੀਤੀ ਜਾਂਦੀ ਆ, ਕਿਉਂਕਿ ਬਹੁਤ ਔਖਾ ਇੱਕ ਬੰਦਾ ਮਰ ਗਏ ਤੋਂ ਬਾਅਦ ਦੂਜੇ ਬੰਦੇ ਨੂੰ ਐਕਸੈਪਟ ਕਰਨਾ, ਉਹ ਬੇਗਾਨਾ ਹੀ ਰਹਿੰਦਾ, ਉਹਦੇ ਨਾਲ ਕਦੇ ਮਨ ਨਹੀਂ ਰਲਦਾ ਗਾ। ਜਿਹੜੀ ਗੱਲ ਜਿਹੜੇ ਮਾਂ ਪਿਓ ਦੇ ਸਹੇੜੇ ਨਾਲ ਪਹਿਲੀ ਗੱਲ ਹੁੰਦੀ ਆ ਨਾ, ਉਹ ਦੂਜੇ ਨਾਲ ਕਦੇ ਨਹੀਂ ਦਿਲੋਂ ਅਟੈਚਮੈਂਟ ਕਦੇ ਨਹੀਂ ਹੁੰਦੀ। ਜਿੰਨਾ ਮਰਜ਼ੀ ਹੋਊਗਾ ਕੋਈ 100 ਚੋਂ ਇੱਕ ਜਿਨ੍ਹਾਂ ਨਾਲ ਮਨ ਮਿਲਦੇ ਹੋਣਗੇ, ਜਿਨ੍ਹਾਂ ਔਰਤਾਂ ਦੇ ਕਹਿ ਦਿੰਦੀਆਂ ਕਈ ਬੀਬੀਆਂ ਵੀ ਚਲੋ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਅਸੀਂ ਤਾਂ ਜਦੋਂ ਦੀਆਂ ਇਹਦੇ ਲੜ ਲੱਗੀਆਂ ਵਧੀਆ ਸਾਨੂੰ ਤਾਂ ਪਿਆਰ ਸਤਿਕਾਰ ਮਿਲਦਾ, ਪਰ ਸਾਡੇ ਕਰਮਾਂ 'ਚ ਤਾਂ ਜਿਹੜਾ ਇੱਕ ਸੀਗਾ ਉਹ ਚਲਿਆ ਗਿਆ। ਉਹ ਤੋਂ ਬਾਅਦ ਰੱਬ ਨੇ ਕਿਸੇ ਦਾ ਪਿਆਰ ਸਾਡੇ ਕਰਮਾਂ 'ਚ ਨਹੀਂ ਲਿਖਿਆ ਤੇ ਨਾ ਸਾਨੂੰ ਕਿਸੇ ਦਾ ਪਿਆਰ ਉਹ ਤੋਂ ਬਾਅਦ ਮਿਲਿਆ। ਉਹ ਜਿਵੇਂ ਗਾਉਂਦਾ ਹੁੰਦਾ ਨਾ ਬਲਕਾਰ ਸਿੱਧੂ ਗੀਤ ਕਹਿੰਦਾ ਹੁੰਦਾ, ਦੌਲਤਾਂ ਵੀ ਮਿਲ ਗਈਆਂ ਸ਼ੋਹਰਤਾਂ ਵੀ ਮਿਲ ਗਈਆਂ, ਤੇਰੇ ਜਿਹਾ ਸਾਨੂੰ ਕਿਤੋਂ ਪਿਆਰ ਨਹੀਂ ਮਿਲਿਆ। ਮੈਨੂੰ ਚੱਲ ਬਾਹਲਾ ਗਾਉਣਾ ਨਹੀਂ ਆਉਂਦਾ, ਤੇ ਉਸ ਗੱਲ ਵਾਂਗੂ ਵੀ ਸਾਰਾ ਕੁਝ ਮਿਲ ਗਿਆ, ਪਰ ਉਹ ਜਿਹੜਾ ਇਨਸਾਨ ਚਲਿਆ ਗਿਆ ਨਾ ਉਹਦੇ ਵਰਗਾ ਪਿਆਰ ਨਹੀਂ ਜ਼ਿੰਦਗੀ 'ਚ ਕਿਤੋਂ ਵੀ ਮਿਲਿਆ। ਬਹੁਤ ਦੁਨੀਆ ਵੇਖੀ ਆ ਪਰ ਨਹੀਂ ਉਹਦੇ ਵਰਗਾ ਪਿਆਰ ਕਿਤੋਂ ਨਹੀਂ ਮਿਲਿਆ ਗਾ
ਆਪਦੇ ਨਾਲ ਦੇ ਬਈ ਕਿਤੋਂ ਨਹੀਂ ਮਿਲਦੇ।
ਤੇ ਕਿਤੋਂ ਨਹੀਂ ਮੁੱਲ ਮਿਲਦੇ ਜਿਹੜੇ ਚਲੇ ਜਾਂਦੇ ਆ, ਸਹੀ ਗੱਲ ਆ। ਤੇ ਨਾ ਹੀ ਕਿਸੇ ਦਾ ਪਿਆਰ ਆਵੇ ਤੇ ਨਾ ਹੀ ਕਿਸੇ ਤੇ ਦਿਲ ਆਵੇ ਜਿਹੜਾ ਜ਼ਿੰਦਗੀ 'ਚ ਇੱਕ ਵਾਰੀ ਚਲਿਆ ਗਿਆ। ਜਿਹੜਾ ਪਿਓ ਨੇ ਪਹਿਲਾਂ ਸਹੇੜ ਕੇ ਦਿੱਤਾ ਸੀ ਉਹ ਤੋਂ ਬਿਨਾਂ ਬਾਅਦ 'ਚ ਕਿਸੇ ਦਾ ਮੋਹ ਨਹੀਂ ਆਉਂਦਾ, ਨਾ ਆਪਾਂ ਨੂੰ ਤਾਂ ਆਇਆ ਨੀ ਗਾ, ਆਪਾਂ ਨੂੰ ਤਾਂ ਬੇਗਾਨਾ ਹੀ ਲੱਗੀ ਗਿਆ ਤੇ ਨਾ ਉਹਨੇ ਆਪਾਂ ਨੂੰ ਸਮਝਿਆ, ਆਪਦੇ ਜਵਾਕ ਨੂੰ ਨਹੀਂ ਸਮਝਿਆ ਤੇ ਮੈਨੂੰ ਉਹਨੇ ਕੀ ਸਮਝਣਾ ਸੀਗਾ ਬੰਦੇ ਨੇ, ਜਿਹੜੇ ਨੂੰ ਆਪਦੇ ਬੱਚੇ ਦੀ ਨਹੀਂ ਕਦਰ ਕੀਤੀ ਉਹਨੂੰ ਮੇਰੀ ਕੀ ਕਦਰ ਹੋਣੀ ਸੀਗੀ। ਤੇ ਬਾਕੀ ਤਾਨਾ ਮਿਹਣਾ ਨਾ ਕਿਸੇ ਨੂੰ ਮਾਰਿਆ ਕਰੋ, ਰੰਡ ਕੋਈ ਖਰੀਦਣ ਦੀ ਚੀਜ਼ ਨਹੀਂ, ਕੋਈ ਹੱਟੀਆਂ ਤੋਂ ਨਹੀਂ ਮਿਲਦਾ। ਉਸ ਔਰਤ ਨੂੰ ਪੁੱਛ ਕੇ ਦੇਖਿਆ ਕਰੋ ਜਿਹਦੇ ਦਿਲ ਤੇ ਬੀਤਦੀ ਆ ਤੇ ਜਿਹਨੇ ਜ਼ਿੰਦਗੀ ਕੱਟਣੀ ਹੁੰਦੀ ਆ। ਬੱਚਿਆਂ ਆਸਰੇ ਜ਼ਿੰਦਗੀ ਕੱਟਣੀ ਬਹੁਤ ਔਖੀ, ਇੱਥੇ ਬੰਦਿਆਂ ਵਾਲੀਆਂ ਨਹੀਂ ਖੜਦੀਆਂ ਬੱਚੇ ਛੱਡ ਛੱਡ ਅਗਲੀਆਂ। ਕੁਝ ਕੁ ਔਰਤਾਂ ਇੱਦਾਂ ਦੀਆਂ ਐ ਡੰਡੀ ਵੱਜਦੀਆਂ ਬੱਚੇ ਛੱਡ ਕੇ। ਆਪਾਂ ਦੇਖਦੇ ਰਹਿੰਦੇ ਵੀਡੀਓ ਤੇ ਆਪਾਂ ਤਾਂ ਰੱਬ ਦਾ ਸ਼ੁਕਰ ਕਰਦੇ ਹਾਂ ਜਿਹਨੇ ਆਪਾਂ ਨੂੰ ਇੰਨਾ ਸਬਰ ਸਿਦਕ ਬਖਸ਼ਿਆ। ਆਪਾਂ ਆਪਦੇ ਘਰੇ ਆਪਦੇ ਬੱਚਿਆਂ ਨਾਲ ਖੁਸ਼, ਆਪਾਂ ਕਦੇ ਕਿਸੇ ਬੇਗਾਨੇ ਬੰਦੇ ਨਾਲ ਕਦੇ ਵੀਡੀਓ ਨਹੀਂ ਪਾਈ, ਚਾਹੇ ਮੇਰੇ ਦਿਓਰ ਜੇਠ ਹੀ ਹੋਣ, ਮੈਂ ਅੱਜ ਤੱਕ ਉਹਨਾਂ ਨਾਲ ਨਹੀਂ ਕਦੇ ਵੀਡੀਓ ਪਾਈ। ਹਾਂ ਮੈਂ ਆਪਦੇ ਭੈਣਾਂ ਨਾਲ ਭਰਾਵਾਂ ਨਾਲ ਪਾਉਂਦੀ ਰਹਿੰਦੀ ਹਾਂ, ਭਤੀਜਿਆਂ ਭਾਣਜਿਆਂ ਨਾਲ, ਤੇ ਪਰ ਵੈਸੇ ਉਹ ਵੀਡੀਓ 'ਚ ਆ ਕੇ ਵੀ ਘੱਟ ਹੀ ਖੁਸ਼ ਆ, ਮੈਂ ਪਾਉਂਦੀ ਵੀ ਨਹੀਂ ਹੈਗੀ ਕਿਸੇ ਨਾਲ ਵੀਡੀਓ। ਤੇ ਆਪਾਂ ਵਧੀਆ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਆ, ਪਰਮਾਤਮਾ ਆਪਾਂ ਨੂੰ ਖੁਸ਼ ਹੀ ਰੱਖੇ। ਤੇ ਚਲੋ ਤੰਗੀ ਸੰਗੀ ਤਾਂ ਮਾੜੀ ਮੋਟੀ ਰਾਜ ਰਾਣੀਆਂ ਤੇ ਵੀ ਆ ਜਾਂਦੀ ਹੈ, ਠੀਕ ਆ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ।
ਤੇ ਆਈਡੀ ਨੂੰ ਫੋਲੋ ਕਰ ਲਿਓ।